ਆਏ ਦਿਨ ਗੱਲ ਕਰੀਏ Ludhiana ਸ਼ਹਿਰ ਦੀ ਤਾਂ Ludhiana ਸ਼ਹਿਰ ਦੇ ਵਿੱਚ ਆਏ ਦਿਨ ਲਗਾਤਾਰ Traffic ਨਿਯਮਾਂ ਦੀ ਜਿਹੜੀਆਂ ਧੱਜੀਆਂ ਉਡਾਈਆਂ ਜਾਂਦੀਆਂ।
ਜਦੋਂ ਕੋਈ ਹਾਦਸਾ ਹੁੰਦਾ ਤੇ ਮੋਸਟਲੀ ਕਾਰਨ ਧੁੰਦਾਂ ਦੇ ਵਿੱਚ ਇਹੀ ਹੁੰਦਾ ਕਿ ਸਾਹਮਣੇ ਵਾਲਾ ਵਹੀਕਲ ਦਿਖਿਆ ਨਹੀਂ, ਕਿਉਂਕਿ ਜਦੋਂ ਹਾਦਸਾ ਹੁੰਦਾ ਤੁਹਾਨੂੰ ਵੀ ਪਤਾ ਹੈ ਬੰਦੇ ਦਾ, ਇਨਸਾਨ ਦਾ ਜਾਂ ਤਾਂ ਕੋਈ ਅੰਗ ਪੈਰ ਚਲੇ ਜਾਂਦਾ ਜਾਂ ਉਹਦਾ ਜੀਵਨ ਚਲੇ ਜਾਂਦਾ ਹੈ। ਅਸੀਂ ਅਪੀਲ ਕਰਦੇ, ਤੁਹਾਡਾ ਆਪਣਾ ਜੀਵਨ ਤੇ ਦੂਸਰੇ ਜਿਹੜੇ ਹੋਰ ਸੜਕਾਂ ਤੇ ਚੱਲ ਰਹੇ ਨੇ ਲੋਕ, ਉਹਨਾਂ ਦਾ ਜੀਵਨ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਆਪਣੀ ਫੈਮਿਲੀ ਲਈ, ਆਪਣੇ ਪਰਿਵਾਰ ਲਈ। ਇਸ ਲਈ ਇਸ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਵਹੀਕਲਸ ਹੈਗੇ ਆ ਉਹ ਆਪਣੇ ਬਹੁਤ ਤੁਸੀਂ ਵਧੀਆ ਠੀਕ ਰੱਖਣੇ।
ਪਰ ਇੱਕ ਈ ਰਿਕਸ਼ਿਆਂ ਵਾਸਤੇ ਕਾਫੀ ਦਿਨ ਪਹਿਲਾਂ ਇੱਕ ਕਾਨੂੰਨ ਨਿਕਲਿਆ ਸੀਗਾ, ਇਕੱਤੀ ਮਾਰਚ ਤੋਂ ਬਾਅਦ ਜਿਹੜਾ ਵੀਹ ਦਿਨਾਂ ਦਾ ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀਗਾ, ਪਰ ਉਹਨਾਂ ਵੱਲੋਂ ਕਾਨੂੰਨ ਦੀ ਹਮੇਸ਼ਾ ਉਲੰਘਣਾ ਕੀਤੀ ਜਾਂਦੀ ਹੈ।
ਅਸੀਂ ਉਹਨਾਂ ਦੇ ਚਲਾਨ ਕਰਦੇ ਰਹਿੰਦੇ ਆ, ਉਹਨਾਂ ਨੂੰ ਗਾਈਡ ਵੀ ਕਰਦੇ ਰਹਿੰਦੇ ਆ ਤੇ ਜਿਹੜਾ ਕੋਈ ਨਹੀਂ ਓਬੇ ਕਰ ਰਿਹਾ ਉਹਨਾਂ ਦੇ ਅਸੀਂ ਬਕਾਇਦਾ ਚਲਾਨ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ Ludhiana ਸਮਰਾਲਾ ਚੌਕ ਦੇ ਵਿੱਚ, ਜਿੱਥੇ ਦੱਸ ਦਈਏ ਕਿ ਆਏ ਦਿਨ ਗੱਲ ਕਰੀਏ Ludhiana ਸ਼ਹਿਰ ਦੀ ਤਾਂ Ludhiana ਸ਼ਹਿਰ ਦੇ ਵਿੱਚ ਆਏ ਦਿਨ ਲਗਾਤਾਰ Traffic ਨਿਯਮਾਂ ਦੀ ਜਿਹੜੀਆਂ ਧੱਜੀਆਂ ਉਡਾਈਆਂ ਜਾਂਦੀਆਂ। ਲੋਕ ਜਿਹੜੇ ਨੇ ਉਹ ਬਿਲਕੁਲ ਵੀ ਸਤਰਕ ਨਹੀਂ ਹੋ ਰਹੇ, ਪਰ ਪੁਲਿਸ ਲਗਾਤਾਰ ਅਵੇਅਰ ਕਰਦੀ ਹੈ ਲੋਕਾਂ ਨੂੰ, ਪਰ ਲੋਕ ਜਿਹੜੇ ਨੇ ਬਿਲਕੁਲ ਵੀ ਧਿਆਨ ਨਹੀਂ ਦਿੰਦੇ। ਅਗਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਮੋਟਰਸਾਈਕਲ ਦੇ ਵਿੱਚ ਦੋ ਲੋਕਾਂ ਤੋਂ ਜ਼ਿਆਦਾ ਜਿਹੜੇ ਹੈ ਸਵਾਰੀਆਂ ਜਿਹੜੀ ਨਹੀਂ ਪੈ ਸਕਦੀਆਂ, ਪਰ ਮੋਟਰਸਾਈਕਲ ਦੇ ਵਿੱਚ ਚਾਰ ਚਾਰ ਲੋਕ ਜਿਹੜੇ ਨੇ ਉਹ ਕਨਵੈਂਸ ਦੇ ਵਿੱਚ ਚੜ੍ਹ ਕੇ ਜਿਹੜਾ ਹੈ ਸੜਕ ਦੇ ਵਿੱਚ Traffic ਦੀ ਜਿਹੜੀ ਉਲੰਘਣਾ ਕਰਦੇ ਨੇ। ਪਰ ਅੱਜ ਗੱਲ ਕਰੀਏ ਲੁਧਿਆਣੇ ਸ਼ਹਿਰ ਦੇ ਵਿੱਚ ਤਾਂ Ludhiana ਸ਼ਹਿਰ ਸਮਰਾਲਾ ਚੌਕ ਦੇ ਵਿੱਚ ਦੱਸ ਦਈਏ ਕਿ Traffic ਇੰਚਾਰਜ Gurpreet Sidhu ਜੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦੇ ਅਗਵਾਈ ਹੇਠ ਜਿਹੜਾ ਹੈ ਸਮਰਾਲਾ ਚੌਕ ਦੇ ਵਿੱਚ ਜਿਹੜਾ ਹੈ ਉਹਨਾਂ ਵੱਲੋਂ ਜਿਹੜਾ ਇੱਕ ਇੱਕ ਗੱਡੀ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੀ ਗੱਡੀਆਂ ਦੇਖ ਸਕਦੇ ਹੋ ਤੁਸੀਂ, ਜਿਹੜੀ ਗੱਡੀਆਂ ਦੇ ਫਕਚੜੇ ਹੋ ਰਹੇ ਨੇ, ਜਿਹੜੀ ਗੱਡੀਆਂ ਜਿਹੜੀਆਂ ਓਵਰਲੋਡ ਨੇ, ਜਿਹੜੀ ਗੱਡੀਆਂ ਦਾ ਜਿਹੜੀ ਹੈ ਟਾਈਮਿੰਗ ਜਿਹੜੀ ਹੈ ਨਿਕਲ ਚੁੱਕੀ ਹੈ, ਉਹ ਗੱਡੀਆਂ ਨੂੰ ਜਿਹੜਾ ਉਹਨਾਂ ਵੱਲੋਂ ਜਿਹੜਾ ਬੋਰਡ ਕੀਤਾ ਜਾ ਰਿਹਾ, ਤਾਂ ਉਹਨਾਂ ਵੱਲੋਂ ਸਖਤ ਐਕਸ਼ਨ ਜਿਹੜਾ ਉਹਨਾਂ ਵੱਲੋਂ ਅੱਜ ਲਿੱਤਾ ਗਿਆ। ਪਰ ਇੱਕ ਪਾਸੇ ਲੋਕਾਂ ਨੂੰ ਜਿਹੜਾ ਉਹਨਾਂ ਵੱਲੋਂ ਅਵੇਅਰਨੈਸ ਵੀ ਜਿਹੜੀ ਆ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਪਰ ਗੱਲਬਾਤ ਵੀ ਕਰ ਲੈਂਦੇ ਆ ਕਿ ਦੱਸ ਦਈਏ ਤੁਹਾਨੂੰ ਕਿ Ludhiana ਸ਼ਹਿਰ ਦੇ ਵਿੱਚ Traffic ਜਿਹੜੀ ਆ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਅਗਰ ਸਮਰਾਲਾ ਚੌਕ ਦੀ ਗੱਲ ਕਰੀਏ, ਸਮਰਾਲਾ ਚੌਕ ਦੇ ਵਿੱਚ ਕਾਫੀ ਜ਼ਿਆਦਾ Traffic ਜਿਹੜੀ ਹੁੰਦੀ ਹੈ, ਤਾਂ ਇਸ ਚੌਕ ਦੇ ਵਿੱਚ ਲਗਾਤਾਰ ਹਮੇਸ਼ਾ ਪੁਲਿਸ ਜਿਹੜੀ ਹੈ ਇੱਥੇ ਤੈਨਾਤ ਰਹਿੰਦੀ ਹੈ, Traffic ਪੁਲਿਸ ਤੈਨਾਤ ਰਹਿੰਦੀ ਹੈ, ਪਰ ਲੋਕੀ ਫਿਰ ਵੀ ਜਿਹੜਾ ਧਿਆਨ ਨਹੀਂ ਦਿੰਦੇ। ਪਰ ਦੇਖ ਸਕਦੇ ਹੋ ਜਿਹੜੀ ਗੱਡੀਆਂ ਦੇ ਵਿੱਚ ਜਿਹੜੀ ਹੈ ਲਾਲ ਟੇਪ ਵੀ ਜਿਹੜੀ ਹੈ, ਰੈੱਡ ਟੇਪ ਵੀ ਲਾਈ ਜਾ ਰਹੀ ਹੈ, ਉਸ ਤੋਂ ਬਾਅਦ ਵਾਈਟ ਟੇਪ ਵੀ ਤਾਂ ਯੈਲੋ ਟੇਪ ਵੀ ਜਿਹੜੀ ਹੈ ਲਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਏਡੀ ACP ਸਾਹਿਬ ਸਾਡੇ ਮੌਜੂਦ ਨੇ, ਗੱਲ ਕਰਾਂਗੇ ਕਿ ਉਹਨਾਂ ਵੱਲੋਂ ਅੱਜ ਜਿਹੜਾ ਸਖਤ ਐਕਸ਼ਨ ਜਿਹੜਾ ਅੱਜ ਲਿੱਤਾ ਗਿਆ। ਗੁਰਪ੍ਰੀਤ ਸਿੱਧੂ ਜੀ ਨੇ ਇੰਚਾਰਜ Traffic ਦੇ, ਸੋ ਗੱਲ ਕਰਦੇ ਹਾਂ ਕੀ ਕਹਿਣਾ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਸਮਰਾਲਾ ਚੌਕ ਦੇ ਵਿੱਚ ਐਕਸ਼ਨ ਦੇ ਵਿੱਚ ਆਏ ਹੋ।
ਹਾਂਜੀ, ਇਹ ਨਾ ਅੱਜ ਅਸੀਂ ਸਮਰਾਲਾ ਚੌਕ ਧੁੰਦ ਦੇ ਸੀਜ਼ਨ ਤੋਂ ਅਸੀਂ ਪਹਿਲਾਂ ਵੀ ਕਰ ਰਹੇ ਸੀਗੇ, ਹੁਣ ਧੁੰਦ ਦਾ ਸੀਜ਼ਨ ਬਹੁਤ ਜ਼ਿਆਦਾ ਹੋ ਗਿਆ ਇੱਕ ਫੌਗ ਤੇ ਠੰਡ ਆ, ਉਹਦੇ ਨਾਲ ਵਹੀਕਲ ਦਿਸਦੇ ਨਹੀਂ। ਨੰਬਰ ਇੱਕ ਤਾਂ ਅਸੀਂ ਇਹਨਾਂ ਤੇ ਰਿਫਲੈਕਟਰ ਟੇਪਾਂ ਲਾਈਆਂ ਸਾਰੇ ਵਹੀਕਲ ਤੇ, ਖਾਸ ਕਰ ਕਮਰਸ਼ੀਅਲ ਵਾਹਨ ਜਿਹੜੇ ਹੁੰਦੇ ਆ ਉਹਨਾਂ ਦੇ ਉੱਤੇ, ਕਿਉਂਕਿ ਉਹ ਦਿਨ ਰਾਤ ਚੱਲਦੇ ਆ ਤੇ ਜਦੋਂ ਕੋਈ ਹਾਦਸਾ ਹੁੰਦਾ ਤੇ ਮੋਸਟਲੀ ਕਾਰਨ ਧੁੰਦਾਂ ਦੇ ਵਿੱਚ ਇਹੀ ਹੁੰਦਾ ਕਿ ਸਾਹਮਣੇ ਵਾਲਾ ਵਹੀਕਲ ਦਿਖਿਆ ਨਹੀਂ। ਇਸ ਕਰਕੇ ਅਸੀਂ ਸਾਰੇ ਵਹੀਕਲਸ ਤੇ ਅੱਜ ਅਸੀਂ ਆਪਣੇ ਜਿਹੜੇ ਆ ਰਿਫਲੈਕਟਰ ਟੇਪਾਂ ਕਾਫੀ ਵਹੀਕਲ ਦੇ, ਘੱਟੋ ਘੱਟ ਮੇਰਾ ਖਿਆਲ ਸੌ ਡੇਢ ਸੌ ਵਹੀਕਲ ਤੇ ਅਸੀਂ ਟੇਪਾਂ ਲਗਾ ਚੁੱਕੇ ਆ, ਤਾਂ ਕਿ ਜਿਹੜਾ ਕਿ ਆ ਜਿਹਦਾ ਕਿ ਹਾਦਸਿਆਂ ਤੋਂ ਬਚਿਆ ਜਾ ਸਕੇ, ਕਿਉਂਕਿ ਜਦੋਂ ਹਾਦਸਾ ਹੁੰਦਾ ਤੁਹਾਨੂੰ ਵੀ ਪਤਾ ਹੈ ਬੰਦੇ ਦਾ, ਇਨਸਾਨ ਦਾ ਜਾਂ ਤਾਂ ਕੋਈ ਅੰਗ ਪੈਰ ਚਲੇ ਜਾਂਦਾ ਜਾਂ ਉਹਦਾ ਜੀਵਨ ਚਲੇ ਜਾਂਦਾ ਹੈ। ਤੇ ਇਹ ਇੱਕ ਇਨਸਾਨੀ ਜਾਨਾਂ ਨੂੰ ਤੇ ਉਹਨਾਂ ਦੇ ਸਰੀਰ ਨੂੰ ਬਚਾਉਣ ਦਾ ਬਹੁਤ ਵੱਡਾ ਅਸੀਂ ਉਪਰਾਲਾ ਇਹ ਕਰ ਰਹੇ ਹਾਂ। ਐਨਜੀਓ ਦੀ ਹੈਲਪ ਦੇ ਨਾਲ ਅਸੀਂ ਸਾਰੀਆਂ ਟੇਪਾਂ ਵਗੈਰਾ ਸਾਰੇ ਵਹੀਕਲਾਂ ਤੇ ਲਾ ਰਹੇ।
ਲੋਕਾਂ ਵਾਸਤੇ ਪੁਲਿਸ ਵੱਲੋਂ ਹਮੇਸ਼ਾ ਇੱਕ ਨਾ ਇੱਕ ਕੋਈ ਨਾ ਕੋਈ ਅਵੇਅਰਨੈਸ, ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ, ਪਰ ਲੋਕ ਜਿਹੜਾ ਹੈ ਬਿਲਕੁਲ ਵੀ ਨਿਯਮਾਂ ਨਾਲ ਜਿਹੜਾ ਧਿਆਨ ਨਹੀਂ ਦਿੰਦੇ, ਧੱਜੀਆਂ ਉਡਾਉਂਦੇ ਨਜ਼ਰ ਆਉਂਦੇ ਨੇ, ਉਹਨਾਂ ਵਾਸਤੇ?
ਹਾਂਜੀ, ਉਹਨਾਂ ਵਾਸਤੇ ਸਾਨੂੰ ਇੱਕ ਅਸੀਂ ਅਪੀਲ ਕਰਦੇ, ਤੁਹਾਡਾ ਆਪਣਾ ਜੀਵਨ ਤੇ ਦੂਸਰੇ ਜਿਹੜੇ ਹੋਰ ਸੜਕਾਂ ਤੇ ਚੱਲ ਰਹੇ ਨੇ ਲੋਕ, ਉਹਨਾਂ ਦਾ ਜੀਵਨ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਆਪਣੀ ਫੈਮਿਲੀ ਲਈ, ਆਪਣੇ ਪਰਿਵਾਰ ਲਈ। ਇਸ ਲਈ ਇਸ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਵਹੀਕਲਸ ਹੈਗੇ ਆ ਉਹ ਆਪਣੇ ਬਹੁਤ ਤੁਸੀਂ ਵਧੀਆ ਠੀਕ ਰੱਖਣੇ, ਬ੍ਰੇਕਸ, ਲਾਈਟਸ, ਖਾਸ ਕਰ ਫੌਗ ਲਾਈਟਸ ਲਵਾ ਲਓ, ਬ੍ਰੇਕਾਂ ਠੀਕ ਹੋਣੀਆਂ ਚਾਹੀਦੀਆਂ, ਤੁਹਾਡੀ ਆਈਸਾਈਟ, ਤੁਹਾਡਾ ਨਸ਼ਾ ਕਰਕੇ ਕੋਈ ਵਾਹਨ ਨਾ ਚਲਾਓ, ਇਸ ਕਰਕੇ ਰੈੱਡ ਲਾਈਟ ਨੂੰ ਫੋਲੋ ਕਰੋ, ਆਪਣੇ ਡਾਕੂਮੈਂਟਸ ਪੂਰੇ ਰੱਖੋ ਤਾਂ ਕਿ ਜਿਹੜਾ ਆਪਣਾ ਵੀ ਜੀਵਨ ਤੁਹਾਡਾ ਬਚ ਸਕੇ, ਜੇ ਰੱਬ ਨਾ ਕਰੇ ਕੋਈ ਹਾਦਸਾ ਹੋ ਜੇ, ਤੇ ਜਿਹੜਾ ਦੂਸਰੇ ਦਾ ਵੀ ਜੀਵਨ ਬਚ ਸਕੇ।
ਪਰ ਸਰ, ਉਹ ਕਈ ਲੋਕ ਜਿਹੜੇ ਨੇ ਮੋਟਰਸਾਈਕਲ ਦੇ ਵਿੱਚ, ਅਗਰ ਗੱਡੀਆਂ ਦੀ ਵੀ ਗੱਲ ਕਰੀਏ ਤਾਂ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਲਾ ਕੇ ਚੱਲਦੇ, ਪਰ ਉਹਨਾਂ ਵਾਸਤੇ ਜਿਹੜਾ ਉਹ ਦੇਖਦੇ ਨੇ ਕਿ ਅਗਰ ਲਾਈਟਾਂ ਨਹੀਂ ਲੱਗੀਆਂ, ਪੁਲਿਸ ਨਹੀਂ ਹੈਗੀ ਖੜੀ, ਤੇ ਉਹ ਜਿਹੜਾ ਗੱਡੀ ਕ੍ਰੋਸ ਕਰਕੇ ਲੈ ਕੇ ਜਾਂਦੇ ਨੇ ਜਾਂ ਓਵਰਟੇਕ ਕਰਦੇ ਨੇ, ਉਹਨਾਂ ਵਾਸਤੇ?
ਹਾਂਜੀ ਹਾਂ, ਉਹ ਵੀ ਬੜੇ ਅਸੀਂ ਉਹਨਾਂ ਨੂੰ ਵੀ ਬੜੇ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਦਾ ਕੋਈ ਨਹੀਂ ਨੰਬਰ ਪਲੇਟ ਲੱਗੀ, ਹਾਈਟੈਕ ਨੰਬਰ ਪਲੇਟ, ਤੇ ਉਹ ਲਗਵਾਉਣੀ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਫਿਰ ਅਸੀਂ ਉਹਨਾਂ ਦਾ ਚਲਾਨ ਕਰਾਂਗੇ ਜਾਂ ਬੰਦ ਕਰਾਂਗੇ। ਫਿਰ ਉਹ ਪਰੇਸ਼ਾਨੀ ਤੋਂ ਬਚਣ ਲਈ ਤੁਸੀਂ ਬਰਾਏ ਮਿਹਰਬਾਨੀ ਆਪਣੇ ਡਾਕੂਮੈਂਟਸ ਲੈ ਕੇ ਚੱਲੋ, ਹੈਲਮਟ ਵਗੈਰਾ ਪਾ ਕੇ ਚੱਲੋ ਤੇ ਆਪਣੇ ਜਿਹੜੇ ਸਾਰੇ ਆ ਜਿਹੜੇ ਹਾਈ ਨੰਬਰ ਪਲੇਟ ਜਿਹੜੀ ਆ ਉਹ ਪ੍ਰੋਪਰ ਤਰੀਕੇ ਦੀ ਲੱਗੀ।
ਬਿਲਕੁਲ। ਤਾਂ ਸਰ, ਇੱਕ ਹੋਰ ਸਵਾਲ ਹੈ ਜਿਹੜਾ ਇੱਥੇ ਅੱਜ ਤੁਸੀਂ ਖੜੇ ਹੋ ਨਾਕੇ ਦੌਰਾਨ, ਸਮਰਾਲਾ ਚੌਕ ਕਾਫੀ ਵੱਡਾ ਚੌਕ ਹੈ, ਹਰ ਪਾਸੋਂ ਗੱਡੀਆਂ ਜਿਹੜੀਆਂ ਇੱਥੋਂ ਲੰਘਦੀਆਂ, ਤੇ ਹੁਣ ਤੱਕ ਦੇ ਵਿੱਚ ਕਿੰਨੀ ਗੱਡੀਆਂ ਦਾ ਜਿਹੜਾ ਅੱਜ ਚਲਾਨ ਵੀ ਕੀਤਾ ਗਿਆ ਹੋਣਾ?
ਅਸੀਂ ਕਾਫੀ ਕਮਰਸ਼ੀਅਲ ਵਾਹਨ ਜਿਹੜੇ ਓਵਰ ਸਾਈਜ਼ ਸੀਗੇ, ਜਿਸ ਤਰ੍ਹਾਂ ਤੁਸੀਂ ਦੇਖਿਆ ਹੈ, ਓਵਰ ਹਾਈਟ, ਓਵਰ ਹੈਡ ਜਾਂ ਕਈ ਕੰਡਮ ਜਿਹੜੇ ਵਹੀਕਲਸ ਨੇ ਰੋਡ ਤੇ ਨੇ, ਤੇ ਉਹਨਾਂ ਦੇ ਅਸੀਂ ਕਾਫੀ ਚਲਾਨ ਕੀਤੇ ਆ।
ਬਿਲਕੁਲ। ਤਾਂ ਸਰ, ਹੋਰ ਕੀ ਚੀਜ਼ ਦੇਖਣ ਨੂੰ ਮਿਲੀ ਲੁਧਿਆਣਾ ਸ਼ਹਿਰ ਦੇ ਸਮਰਾਲਾ ਚੌਕ ਦੇ ਵਿੱਚ ਲੋਕਾਂ ਦੇ ਵਿੱਚ, ਕਿਉਂਕਿ ਤੁਸੀਂ ਹਮੇਸ਼ਾ ਹੀ ਅਵੇਅਰ ਕਰਦੇ ਰਹਿੰਦੇ ਹੋ, ਸੋਸ਼ਲ ਮੀਡੀਆ ਥਰੂ ਵੀ ਅਵੇਅਰ ਕਰਦੇ ਰਹਿੰਦੇ ਹੋ ਤੇ ਲੋਕਾਂ ਨੂੰ ਨਾਕੇ ਦੌਰਾਨ ਵੀ ਦੱਸਦੇ ਰਹਿੰਦੇ ਹੋ ਕੀ?
ਹਾਂਜੀ, ਬਸ ਇੱਥੇ ਇਹ ਬਹੁਤ ਹੈਵੀ ਦੇਖੋ ਚੌਂਕ ਹੈਗਾ ਇਹ ਸਮਰਾਲਾ ਚੌਂਕ, ਜਿਹੜਾ ਬਿਜ਼ੀਐਸਟ ਚੌਂਕ ਆ ਲੁਧਿਆਣੇ ਦਾ, ਤੇ ਇਹਦੇ ਵਿੱਚ ਕਾਫੀ ਟ੍ਰੈਫਿਕ ਆਂਦਾ ਹੈ ਹਰ ਪਾਸਿਓਂ, ਚਾਰੇ ਪਾਸਿਓਂ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ।
ਤੇ ਇਹ ਲੋਕਾਂ ਨੂੰ ਜਿਹੜੀ ਆਪਣੀ ਰੋਡਸ ਦੇ ਮੁਤਾਬਕ ਇਹਨੂੰ ਯੂਜ਼ ਕਰਨਾ ਚਾਹੀਦਾ ਹੈ। ਇਹ ਨਹੀਂ ਵੀ ਆਪਣੇ ਸਮਾਨ ਅੱਗੇ ਰੱਖ ਲਿਆ ਸੀ। ਉਹਨਾਂ ਨੂੰ ਵੀ ਅਪੀਲ ਦੁਕਾਨਦਾਰਾਂ ਨੂੰ ਵੀ ਸਾਰਿਆਂ ਨੂੰ ਕਰਕੇ ਆਟੋਜ਼ ਨੂੰ ਲਾਈਨ 'ਚ ਲਗਵਾਇਆ ਹੈ ਤਾਂ ਕਿ ਜਿਹੜਾ ਸਾਰਾ ਟ੍ਰੈਫਿਕ ਸਮੂਥ ਤੇ ਵਧੀਆ ਤਰੀਕੇ ਨਾਲ ਚੱਲ ਸਕੇ।
ਬਿਲਕੁਲ ਸਰ, ਪਰ ਇੱਕ ਈ ਰਿਕਸ਼ਿਆਂ ਵਾਸਤੇ ਕਾਫੀ ਦਿਨ ਪਹਿਲਾਂ ਇੱਕ ਕਾਨੂੰਨ ਨਿਕਲਿਆ ਸੀਗਾ, ਇਕੱਤੀ ਮਾਰਚ ਤੋਂ ਬਾਅਦ ਜਿਹੜਾ ਵੀਹ ਦਿਨਾਂ ਦਾ ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀਗਾ, ਪਰ ਉਹਨਾਂ ਵੱਲੋਂ ਕਾਨੂੰਨ ਦੀ ਹਮੇਸ਼ਾ ਉਲੰਘਣਾ ਕੀਤੀ ਜਾਂਦੀ ਹੈ ਆਟੋ ਵਾਹੀਕਲ ਜਿਹੜੇ ਨੇ, ਈ ਰਿਕਸ਼ੇ ਨੇ, ਉਹਨਾਂ ਵੱਲੋਂ, ਤੇ ਉਹਨਾਂ ਵੱਲੋਂ ਕੀ ਐਕਸ਼ਨ ਉਹਨਾਂ?
ਹਾਂ, ਉਹਨਾਂ ਦਾ ਵੀ ਸਾਨੂੰ ਸਮੇਂ-ਸਮੇਂ ਤੇ ਜਿਹੜਾ ਹੈ ਅਸੀਂ ਉਹਨਾਂ ਦੇ ਚਲਾਨ ਕਰਦੇ ਰਹਿੰਦੇ ਆ, ਉਹਨਾਂ ਨੂੰ ਗਾਈਡ ਵੀ ਕਰਦੇ ਰਹਿੰਦੇ ਆ ਤੇ ਜਿਹੜਾ ਕੋਈ ਨਹੀਂ ਓਬੇ ਕਰ ਰਿਹਾ, ਉਹਨਾਂ ਦੇ ਅਸੀਂ ਬਕਾਇਦਾ ਚਲਾਨ।
ਬਿਲਕੁਲ, ਤਾਂ ਸਰ ਪੱਟੀਆਂ ਜਿਹੜੀਆਂ ਨੇ ਉਹ ਤਕਰੀਬਨ ਹੁਣ ਕਿੰਨੀ ਕੁ ਦੇਰ ਤੱਕ ਹੋਰ ਲਵਾਉਂਗੇ ਗੱਡੀਆਂ ਦੇ ਵਿੱਚ, ਤੇ ਇਸ ਤੋਂ ਬਾਅਦ ਅਗਲਾ ਸਟੈਪ, ਅਗਲਾ ਚੌਕ ਕਿਹੜਾ ਹੋਊ?
ਹਾਂ, ਹੁਣ ਅਸੀਂ ਕਾਫੀ ਦੇਰ ਹੋ ਗਈ ਸਾਨੂੰ ਇੱਥੇ ਲਗਾਉਂਦਿਆਂ ਨੂੰ। ਫਿਰ ਅਸੀਂ ਇੱਥੇ ਲਗਾ ਕੇ ਤੇ ਨੈਕਸਟ ਅਸੀਂ ਚੱਲ ਜਾਂਗੇ ਢੋਲੇਵਾਲ ਚੌਂਕ ਦੀ, ਉੱਥੇ ਇਹਨੂੰ ਇੰਪਲੀਮੈਂਟ ਕਰਾਂਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਬਹੁਤ ਹੀ ਵਧੀਆ ਜਿਹੜਾ ਉਹਨਾਂ ਵੱਲੋਂ ਉਪਰਾਲਾ ਇੱਕ ਕੱਢਿਆ ਗਿਆ। ਉਹਨਾਂ ਵੱਲੋਂ ਹੱਥਾਂ ਦੇ ਵਿੱਚ ਦੇਖ ਸਕਦੇ ਹੋ ਕਿ ਟੇਪਾਂ ਜਿਹੜੀਆਂ ਫੜੀਆਂ ਹੋਈਆਂ, ਕਿਉਂਕਿ ਅੱਜ ਠੰਡ ਦਾ ਸਮਾਂ ਹੋ ਚੁੱਕਿਆ ਤਾਂ ਧੁੰਦ ਜਿਹੜਾ ਕਾਫੀ ਪਿਆ ਰਹਿੰਦਾ, ਜਿਸ ਦੌਰਾਨ ਲੋਕਾਂ ਨੂੰ ਦਿਖਦਾ ਨਹੀਂ, ਲਾਈਟਾਂ ਜਿਹੜੀਆਂ ਨਹੀਂ ਦਿਖਦੀਆਂ, ਤੇ ਜਿਸ ਦੌਰਾਨ ਪੁਲਿਸ ਵੱਲੋਂ ਜਿਹੜੀ ਹੈ ਇੱਕ ਅਵੇਅਰਨੈਸ ਕੀਤੀ ਜਾ ਰਹੀ ਲੋਕਾਂ ਨੂੰ, ਇੱਕ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ, ਆਪ ਦੇ ਵੱਲੋਂ ਇੱਕ ਟੇਪ ਜਿਹੜੀ ਉਹਨਾਂ ਦੀ ਗੱਡੀਆਂ ਦੇ ਵਿੱਚ ਲਗਾਇਆ ਜਾ ਰਿਹਾ ਤਾਂ ਉਹ ਜਿਹੜਾ ਵਾਹੀਕਲ ਆਰਾਮ ਨਾਲ ਚਲਾ ਸਕਣ, ਤਾਂ ਸੇਫ ਡਰਾਈਵ ਜਿਹੜਾ ਕਰ ਸਕਣ। ਪਰ ਚੌਕ ਦੇ ਵਿੱਚ ਇਸ ਟਾਈਮ ਖੜੇ ਆ, ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਲੋਕਾਂ ਨੂੰ ਰੋਜ਼ ਜਿਹੜਾ ਅਵੇਅਰ ਕਰਦੇ ਆ, ਪਰ ਲੋਕੀ ਜਿਹੜੇ ਨੇ ਕਹੀਂ ਨਾ ਕਹੀਂ ਨਹੀਂ ਸਮਝਦੇ, ਪਰ ਉਹਨਾਂ ਨੂੰ ਸਮਝਣਾ ਚਾਹੀਦਾ ਆਪਣਾ ਡਰਾਈਵਿੰਗ ਲਾਇਸੈਂਸ ਬਹੁਤ ਜ਼ਰੂਰੀ ਹੈ। ਅਗਰ ਗੱਡੀ ਦੇ ਵਿੱਚ ਹੋ ਤਾਂ ਸੀਟ ਬੈਲਟ ਬਹੁਤ ਜ਼ਰੂਰੀ ਹੈ, ਅਗਰ ਮੋਟਰਸਾਈਕਲ ਦੇ ਵਿੱਚ ਹੋ ਤਾਂ ਹੈਲਮਟ ਬਹੁਤ ਜ਼ਰੂਰੀ ਹੈ। ਤਾਂ ਜਿਹੜਾ ਓਵਰਟੇਕ ਲੋਕ ਕਰਦੇ ਨੇ, ਉਹਨਾਂ ਨੂੰ ਓਵਰਟੇਕ ਵੀ ਨਹੀਂ ਕਰਨਾ ਚਾਹੀਦਾ। ਹੋਰ ਵੀ ਲੋਕ ਤੁਹਾਨੂੰ ਦਿਖਾ ਦਿੰਦੇ ਕਿ ਇਸ ਟਾਈਮ ਚੌਕ ਦੇ ਵਿੱਚ ਇੱਥੇ ਖੜੇ ਆ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਕਿ ਲੋਕੀ ਜਿਹੜੇ ਨੇ ਜਦੋਂ ਪੁਲਿਸ ਮੌਕੇ ਤੇ ਖੜੀ ਹੁੰਦੀ ਹੈ ਤਾਂ ਲੋਕ ਜਿਹੜਾ ਡਰਾਈਵ ਜਿਹੜਾ ਬਿਲਕੁਲ ਹੀ ਸੇਫ ਕਰਦੇ ਨੇ, ਜਦੋਂ ਪੁਲਿਸ ਨਹੀਂ ਖੜੀ ਹੁੰਦੀ ਤਾਂ ਡਰਾਈਵ ਜਿਹੜਾ ਉਹ ਬਿਲਕੁਲ ਅਨਸੇਫ ਕਰਦੇ ਨੇ, ਕਿਉਂਕਿ ਉਹ ਉਹਨਾਂ ਨੂੰ ਇਹ ਡਰ ਨਹੀਂ ਹੁੰਦਾ ਕਿ ਪੁਲਿਸ ਖੜੀ ਆ। ਪਰ ਪੁਲਿਸ ਜਦੋਂ ਖੜੀ ਹੁੰਦੀ ਹੈ ਤਾਂ ਤੁਹਾਨੂੰ ਇਹ ਗੱਲ ਨਹੀਂ ਪਤਾ ਕਿ ਜਦੋਂ ਪੁਲਿਸ ਖੜੀ ਹੋਵੇ ਤਾਂ ਪੁਲਿਸ ਤੁਹਾਨੂੰ ਅੱਛੇ ਰਾਹ ਪਾਉਂਦੀ ਹੈ, ਅੱਛੀ ਚੀਜ਼ ਦੱਸਦੀ ਹੈ, ਤੁਹਾਨੂੰ ਆਪਣੀ ਸੇਫਟੀ ਵਾਸਤੇ ਚੀਜ਼ ਦੱਸਦੀ ਹੈ। ਕਿਉਂਕਿ ਆ ਦੇਖ ਸਕਦੇ ਹੋ ਤੁਸੀਂ ਕਾਫੀ ਦੇਰ ਇੱਥੇ ਹੋ ਚੁੱਕਿਆ ਸਮਰਾਲਾ ਚੌਕ ਦੇ ਵਿੱਚ, ਕਾਫੀ ਦੇਰ ਤੋਂ ਪੁਲਿਸ ਵੱਲੋਂ ਜਿਹੜਾ ਇੱਕ ਅਵੇਅਰਨੈਸ ਜਿਹੜਾ ਕੀਤਾ ਜਾ ਰਿਹਾ, ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਤਾਂ ਉਹਨਾਂ ਵੱਲੋਂ ਇੱਕ ਬਹੁਤ ਵਧੀਆ ਮੈਸੇਜ ਵੀ ਦਿੱਤਾ ਗਿਆ ਲੋਕਾਂ ਨੂੰ ਕਿ ਲੋਕ ਜਿਹੜੇ ਨੇ ਸੇਫ ਡਰਾਈਵ ਕਰਨ। ਤਾਂ ਠੰਡ ਦਾ ਜਿਹੜਾ ਮੌਸਮ ਆ ਚੁੱਕਿਆ ਹੈ, ਪਰ ਟ੍ਰੈਫਿਕ ਵੀ ਜਿਹੜੀ ਦੇਖ ਸਕਦੇ ਹੋ Ludhiana ਸ਼ਹਿਰ ਦੇ ਸਮਰਾਲਾ ਚੌਕ ਦੇ ਵਿੱਚ, ਜਿੱਥੋਂ ਤੁਸੀਂ ਦੱਸ ਦਈਏ ਕਿ ਸਮਰਾਲਾ ਚੌਕ ਅਸੀਂ ਖੜੇ ਆ ਤਾਂ ਦਿੱਲੀ ਵੱਲੋਂ ਵੀ ਜਾ ਸਕਦੇ ਹੋ, ਸਾਹਨੇਵਾਲ, ਤਾਂ ਉਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਰੋਡ ਕਾਫੀ ਜਿਹੜਾ ਵੱਡਾ ਚੌਕ ਹੈ, ਇਸ ਚੌਕ ਦੇ ਵਿੱਚ ਪੁਲਿਸ ਪਰਮਾਨੈਂਟ ਖੜੀ ਹੁੰਦੀ ਹੈ। ਤਾਂ ਤੁਸੀਂ ਅਗਰ ਚੌਕ ਤੋਂ ਲੰਘੋ ਜਾਂ ਡਰਾਈਵ ਕਰਨੀ ਹੈ ਤਾਂ ਸੇਫ ਡਰਾਈਵ ਕਰੋ। ਅਗਰ ਤੁਸੀਂ ਉਲੰਘਣਾ ਕਰੋਗੇ ਤੇ ਇਹਦਾ ਜ਼ਿੰਮੇਵਾਰ ਕੋਈ ਹੋਰ ਨਹੀਂ, ਤੁਸੀਂ ਖੁਦ ਹੋਵੋਗੇ। ਤਾਂ ਕਮੈਂਟ ਰਾਹੀਂ ਤੁਸੀਂ ਜ਼ਰੂਰ ਦੱਸਣਾ ਹੈ ਕਿ ਕਿਸ ਕਿਸ ਚੌਕ ਦੇ ਵਿੱਚ ਜਿਹੜਾ ਲੋਕ ਉਲੰਘਣਾ ਕਰਦੇ ਨੇ, ਤਾਂ ਗੱਡੀਆਂ ਦੀ ਉਲੰਘਣਾ, ਕਿਉਂਕਿ ਈ ਰਿਕਸ਼ੇ ਦੀ ਗੱਲ ਕਰਦੀ ਹੈ ਤਾਂ ਈ ਰਿਕਸ਼ਿਆਂ ਦਾ ਇੱਕ ਕਾਨੂੰਨ ਜਿਹੜਾ ਕਾਫੀ ਦਿਨ ਪਹਿਲਾਂ ਨਿਕਲਿਆ ਸੀਗਾ, ਪਰ ਉਹ ਕਾਨੂੰਨ ਜਿਹੜਾ ਲਾਗੂ ਵੀ ਹੋਇਆ, ਪਰ ਲੋਕ ਜਿਹੜੇ ਨੇ ਉਸ ਚੀਜ਼ ਨੂੰ ਧਿਆਨ ਵੀ ਨਹੀਂ ਦਿੰਦੇ। ਪਰ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਅਵੇਅਰਨੈਸ ਦਿੱਤੀ ਜਾ ਰਹੀ ਹੈ, ਅਵੇਅਰ ਕੀਤਾ ਜਾ ਰਿਹਾ, ਹੁਣ ਲੋਕੀ ਕਿੰਨਾ ਕੁ ਜਿਹੜਾ ਇਹ ਸਮਝ ਸਕਦੇ ਨੇ। ਤਾਂ ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਐਮੀ ਨਾਲ, ਧੰਨਵਾਦ।